ਕਿੰਨਾ ਦੁੱਧ ਦਿੰਦੀ ਰਹੀ ਹੈ ਤੇਰੀ?
ਦੁੱਧ ਬਾਈ ਜੀ ਸੋਲਾਂ ਲੀਟਰ ਚਾਰ ਸੌ ਗ੍ਰਾਮ ਆਪਾਂ ਇਹਦਾ ਪੀਕ ਤੇ ਚੋਇਆ।
ਅੱਛਾ।
ਐਤਕੀ ਵੀ ਆਪਣਾ।
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਮੇਰੀ ਪਿੰਡ ਕੋਟਭਾਰਾ ਤੇ ਜ਼ਿਲ੍ਹੇ ਬਠਿੰਡੇ ਤੋਂ ਆ। ਬਾਈ ਬਲਦੇਵ ਸਿੰਘ ਖਾਲਸੇ ਦੇ ਘਰੋਂ ਵੀਡੀਓ ਆ। ਕੋਈ ਵਪਾਰ ਦਾ ਬਾਈ ਦਾ ਕੰਮ ਨਹੀਂ, ਬਾਈ ਦਾ ਕੰਮ ਹੈਗਾ ਦੁੱਧ ਤੇ। ਆ ਤੁਸੀਂ ਪਸ਼ੂ ਦੇਖ ਲਓ, ਇੱਕ ਥੋੜੀ ਜੀ ਜਗ੍ਹਾ ਦੀ ਬਾਈ ਨੂੰ ਤੰਗੀ ਆ, ਉਹਦਾ ਕਰਕੇ ਨਾ ਇੱਕ ਆਹ ਚੰਗੇ ਦੁੱਧ ਵਾਲੀ ਬਾਈ ਨੇ ਝੋਟੀ ਕਹਿ ਲਓ, ਮੱਝ ਕਹਿ ਲਓ, ਵੀ ਚੌਥਾ ਸੂਆ ਬਾਈ ਕਹਿੰਦਾ। ਉਹ ਤੁਸੀਂ ਆਪ ਦੀ ਸਮਝਣਾ ਵੀਰੇ, ਬਾਈ ਨਾਲ ਸੌਦਾ ਕਰ ਸਕਦੇ ਹੋ। ਡਿਟੇਲ ਆਪਾਂ ਮਾਲਕ ਤੋਂ ਲਵਾਂਗੇ, ਮੁੱਲ ਵਾੜੀ ਵੀਡੀਓ ਦੇ ਵਿੱਚ ਕਰਾ ਦਾਂਗੇ। ਵੀਹ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਬਾਈ ਜੀ ਪੱਚੀ ਦੀ ਵੀਡੀਓ ਆ, ਹਜੇ ਤਾਜੀ ਸੂਈ ਆ। ਬਾਕੀ ਮਾਲਕ ਤੋਂ ਆਪਾਂ ਸਾਰੀ ਜਾਣਕਾਰੀ ਲੈਣੇ ਆ, ਨੰਬਰ ਬਾਈ ਦਾ ਆਪਾਂ ਲੈ ਕੇ ਦੇ ਦਾਂਗੇ। ਹੋਰ ਬਾਈ ਜੀ ਕੀ ਹਾਲ ਆ?
ਬਹੁਤ ਵਧੀਆ ਜਗਮੀਤ ਬਾਈ।
ਪਹਿਲਾਂ ਵੀਰੇ ਨੰਬਰ ਬੋਲ ਦੇ ਆਪਦਾ।
ਨੰਬਰ ਹੈਗਾ ਭਰਾ ਜੀ ਆਪਣਾ ਤਿਹੱਤਰ ਪੰਜ ਅਠਵੰਜਾ ਤੇਰਾਂ ਅੱਠ ਇਕਾਹਠ ਜੀ।
ਹੂੰ ਠੀਕ ਆ। ਬਲਦੇਵ ਬਾਈ, ਕਿੰਨਵੇਂ ਸੂਏ ਝੋਟੀ ਆ ਤੇਰੀ ਮੱਝ?
ਇਹ ਬਾਈ ਚੌਥੇ ਸੂਏ ਆ, ਆਪਣੀ ਘਰ ਦੀ ਜੰਪਲ ਚ ਕੱਟੀ ਸੀ ਇਹ।
ਚੌ ਘਰ ਦੀ ਕੱਟੀ ਆ।
ਹਾਂਜੀ ਹਾਂਜੀ।
ਤੇ ਤੇਰੇ ਕੋਲੇ ਤਿੰਨ ਸੂਏ ਤੂੰ ਵਧੀਆ ਦੁੱਧ ਚੋਲਿਆ ਦਾ, ਕਿੰਨਾ ਕਿੰਨਾ ਦੁੱਧ ਦਿੰਦੀ ਰਹੀ ਆ ਤੇਰੀ?
ਦੁੱਧ ਬਾਈ ਜੀ ਸੋਲਾਂ ਲੀਟਰ ਚਾਰ ਸੌ ਗ੍ਰਾਮ ਆਪਾਂ ਇਹਦਾ ਪੀਕ ਤੇ ਚੋਇਆ।
ਅੱਛਾ।
ਐਤਕੀ ਵੀ ਆਪਣਾ ਮਕਸਦ ਇਹਨੂੰ ਦੁੱਧ ਚਵਾਈ ਕਰਾ ਕੇ ਵੇਚਣ ਦਾ ਹੀ ਹੈ। ਹੁਣ ਸੋਨੂੰ ਵੀ ਪਤਾ ਬਾਈ ਵੀ ਟੈਂਪਰੇਚਰ ਬਹੁਤ ਹਾਈ ਫਿਰਦਾ।
ਠੀਕ ਆ।
ਕੱਲ ਲਗਭਗ ਤਰਤਾਲੀ ਤੋਂ ਵੀ ਪਲੱਸ ਕਰਦਾ ਸੀ ਟੈਂਪਰੇਚਰ ਪਰ ਦੁਪਹਿਰੇ।
ਹਾਂ ਹਾਂ। ਹੂੰ ਵੀ ਗਰਮੀ ਵਾਲੀ ਆ ਹੁਣ।
ਹਾਂ, ਗਰਮੀ ਦਾ ਕਰਕੇ ਜ਼ਰੂਰ ਲੀਟਰ ਪੰਦਰਾਂ ਚਵਾ ਕੇ ਬਾਈ ਜੀ ਪੱਕਾ।
ਪੰਦਰਾਂ ਤਾਂ ਚਵਾ ਦੇਗਾ ਨਾ ਗਰਮੀ 'ਚ ਵੀ? ਹਾਂ, ਵੀ ਆਹ ਦੇਖ ਲਓ ਸੱਜਣੋ ਝੋ
ਆਪਣੇ ਨਾਲ ਆਪਣੇ ਨਾਲ ਕੋਈ ਵੀ ਵੀਰ ਸਾਈ ਕਰਕੇ ਜਾ ਸਕਦਾ ਤੇ ਦੁੱਧ ਆਪਾਂ ਚਵਾ ਕੇ ਦੇਵਾਂਗੇ।
ਹੂੰ ਹਾਂ, ਵੀ ਪੰਦਰਾਂ ਹੁਣ ਤਾਜੀ ਸੂਈ ਅੱਜ, ਪੰਦਰਾਂ ਵੀਹ ਕੁ ਦਿਨਾਂ ਤੇ ਜਾ ਕੇ ਬਾਈ ਪੀਕ ਤੇ ਪਸ਼ੂ ਆਉਂਦਾ। ਸਾਈ ਬੰਦਾ ਬਾਈ ਕਹਿੰਦਾ ਆਪਣੇ ਨਾਲ ਕਰ ਲੇ, ਪੰਦਰਾਂ ਕਿਲੋ ਖੁੱਲਾ ਦੁੱਧ ਬਾਈ ਕਹਿੰਦਾ ਜਿੰਨੇ ਟਾਈਮ ਅਗਲੇ ਦਾ ਦਿਲ ਕਰੇ ਆਪਾਂ ਘਰੇ ਚਵਾ ਦਾਂਗੇ। ਤੇ ਬਾਕੀ ਤੋਰ ਕੇ ਤੁਹਾਨੂੰ ਮੈਂ ਝੋਟੀ ਦਿਖਾ ਦਿੰਦਾ, ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾ ਦਾਂ। ਇੱਧਰ ਨੂੰ ਤੋਰ ਲਾ ਬਾਈ ਬਲਦੇਵ, ਕੋਈ ਨਹੀਂ ਮੈਂ ਰੋਕ ਲਈ ਵੀਡੀਓ ਤਾਂ।
ਤੋਰ ਲਾ
ਤੇ ਜਿਹੜੀ ਕੱਟੀ ਆ ਬਾਈ ਮੱਝ ਹੇਠ ਨਾ, ਕੋਹੀਨੂਰ ਬੁੱਲ ਦੀ ਕੱਟੀ ਆ। ਥਣ ਥੋੜਾ ਜਿਹਾ ਸਾਈਜ਼ ਮੋਟਾ ਰੱਖਦੀ ਇੱਕ ਬਾਈ ਕਹਿੰਦਾ ਹਲਕੀਆਂ ਹਲਕੀਆਂ ਭਲਾਂ ਜ਼ਰੂਰ ਆ ਝੋਟੀ ਨੂੰ। ਆਹ ਦੇਖ ਲਓ ਚੌਥਾ ਸੂਆ, ਹਲਕੀਆਂ ਹਲਕੀਆਂ ਬੁਰੋਂ ਪਰੇ ਹੋਇਆ ਵੀਰੇ ਤੂੰ।
ਬੇਅੰਤ ਪਾਸੇ ਹੋ ਜਾ ਬਾਈ,
ਆਹ ਦੇਖੋ ਤੋਰ ਲਾ,
ਖੜ ਜਾ, ਇੱਧਰ ਜਾ ਕੇ ਕਟਰੂ ਦਾ ਕਰਕੇ ਉਹ ਕਰਦੀ, ਮੈਂ ਇੱਧਰੋਂ ਦੁਬਾਰੇ ਤੋਰ ਦੂੰ।
ਬੱਚੇ ਦਾ ਕਰਕੇ ਥੋੜਾ ਪਸ਼ੂ ਕਰਦਾ ਹੁੰਦਾ, ਤਾਜ਼ੇ ਹੀ ਹਜੇ ਸੂਆ ਹੈਗਾ।
ਹੁਣੀ ਸੂਈ ਆ, ਹਜੇ ਵੀਹ ਮਿੰਟ ਹੀ ਹੋਏ, ਜੇਰ ਪਈ ਨਹੀਂ ਹਜੇ।
ਹਾਂ ਹਾਂ, ਆਹ ਦੇਖੋ ਕੋਹੀਨੂਰ ਦੀ ਹੇਠਾਂ ਕੱਟੀ ਆ ਗਈ। ਇੱਥੋਂ ਘੁਮਾ ਲਾ ਬਾਈ, ਇੱਕ ਵਾਰੀ ਹੋਰ ਦਿਖਾ ਦੇ ਮਾੜਾ ਥਣ ਦੇ ਬਾਜਾ।
ਹਾਂ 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 ਹਾਂ,
ਆਹ ਦੇਖ, ਹਲਕਾ ਹਲਕਾ ਤਾਂ ਬਾਈ ਕਹਿੰਦਾ ਭਲਾ ਵੀ ਆ ਤੇ ਹਜੇ ਸੂਏ 'ਚ ਮੱਝ ਆ। ਪੰਦਰਾਂ ਕਿਲੋ ਖੁੱਲਾ ਚਵਾਵਾਂਗੇ ਵੀਰ ਕਹਿੰਦਾ। ਮੋੜ ਲਿਆ ਬਾਈ ਬਲਦੇਵ। ਆਹ ਦੇਖੋ, ਹੂੰ ਹੂੰ
ਖੜ ਜਾ ਪੁੱਤ।
ਆਹ ਦੇਖੋ ਬਈ ਲక్ష్ਮੀ ਡੇਅਰੀ ਫਾਰਮ ਵਾਲੇ ਕੋਹੀਨੂਰ ਬੁੱਲ ਦੇ ਪਿੱਛੇ ਕੱਟੀ ਆ। ਆਹ
ਕੱਟੀ ਦਾ ਰਿਕਾਰਡ ਆਪਣੇ ਕੋਲੋਂ ਮਿਲ ਜੂ, ਸਟਰਾ ਵਗੈਰਾ
ਹਾਂ, ਇਹ ਡਾਕਟਰ ਕਿਹੜੇ ਨੇ ਭਰਿਆ ਸੀ?
ਵੀਰਵੰਤ ਨੇ ਭਰਿਆ ਸੀ।
ਆਪਣੇ ਪਿੰਡ ਆਏ। ਠੀਕ ਆ, ਵੀਰਵੰਤ ਭਾਈ ਡਾਕਟਰ ਨੇ ਟੀਕਾ ਭਰਿਆ ਮੇਰੇ ਪਿੰਡ ਦੇ ਨੇ।
ਤੇ ਬਲਦੇਵ, ਮੁੱਲ ਕੀ ਕਰਦੇ ਆ ਇਹਦਾ ਜਾਇਜ਼ ਆ?
ਮੁੱਲ ਬਾਈ ਇੱਕ ਲੱਖ ਤੇ ਤੀਹ ਹਜ਼ਾਰ ਰੁਪਿਆ ਕਰਦੇ ਆ, ਮੌਕੇ ਤੇ ਮਾਨ ਸਨਮਾਨ ਆਫਰ ਜਾ ਹੋ ਜਾਊਗਾ।
ਹਾਂ, ਮੌਕੇ ਤੇ ਹੋ ਜਾ ਛੋਟ ਛੱਪਾ ਜਿਹੜਾ ਸੌਦਾ ਹੁੰਦਾ ਹਨਾ।
ਜਰੂਰ ਜਰੂਰ ਬਾਈ ਜਰੂਰ।
ਇੱਕ ਲੱਖ ਤੀਹ ਹਜ਼ਾਰ ਵੀਰੇ ਮੁੱਲ ਆ, ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਚਵਾ ਦੂੰ। ਮੌਕੇ ਤੇ ਜਿਹੜਾ ਹੋਇਆ ਛੋਟ ਛੱਪਾ ਮਾਨਤਾਨ ਕਰ ਦਾਂਗੇ। ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀਰੇ ਮੌੜ ਮੰਡੀ ਆ ਗਈ, ਰੋਡ ਦੇ ਉੱਤੇ ਜਮਾ ਪਿੰਡ ਰਹਿ ਜਾਂਦਾ। ਜਿਹੜੇ ਸੱਜਣ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰਕੇ ਪਸ਼ੂ ਬਾਈ ਜੀ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।